Audio Jungle. Audio Jungle.
ਹਾਂਜੀ, ਅੱਜ ਅਸੀਂ 5 ਨੰਬਰ ਪੁਲ ਵਿਵੇਕਾਨੰਦ ਪਾਰਕ ਦੇ ਬਾਹਰ NSS ਦੇ ਵਲੰਟੀਅਰਸ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੁਜਾਨਪੁਰ ਅਤੇ ਭਾਰਤ ਵਿਕਾਸ ਪਰਿਸ਼ਦ ਵਿਵੇਕਾਨੰਦ ਸੁਜਾਨਪੁਰ ਤੇ ਮਿਡਲ ਸਕੂਲ ਪਨਵਾਲ ਦੇ ਸਹਿਯੋਗ ਨਾਲ ਪਲਾਂਟੇਸ਼ਨ ਡਰਾਈਵ ਚਲਾਈ ਹੋਈ ਹੈ, ਜਿਸ ਤੇ ਅੱਜ ਦੂਸਰਾ ਦਿਨ ਹੈ। ਕੱਲ੍ਹ ਅਸੀਂ 20 ਬੂਟੇ ਆਪਣੇ ਸੁਜਾਨਪੁਰ ਸਕੂਲ ਦੇ ਆਪਣੇ ਕੈਂਪਸ ਦੇ ਵਿੱਚ, ਜੋ ਬਾਜ਼ਾਰ ਵਿੱਚ ਹੈ, ਉਸ ਵਿੱਚ ਲਗਾਏ ਸੀ। ਅੱਜ ਇੱਥੇ ਆਪਾਂ 50 ਬੂਟੇ ਲਗਾਏ ਹਨ, ਕਿਉਂਕਿ ਵਾਤਾਵਰਨ ਬਹੁਤ ਪ੍ਰਦੂਸ਼ਿਤ ਹੋ ਰਿਹਾ ਹੈ। ਇਸ ਨੂੰ ਬਚਾਉਣ ਦੇ ਲਈ ਬੂਟਿਆਂ ਦੀ ਬਹੁਤ ਜ਼ਰੂਰਤ ਹੈ, ਜਿਹਦੇ ਤਹਿਤ ਅਸੀਂ ਮਿਲ ਕੇ ਇਹ ਮੁਹਿੰਮ ਚਲਾਈ ਹੈ ਤੇ 50 ਬੂਟੇ ਲਗਾਏ ਨੇ। ਤੇ ਇਹਨਾਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਵੀ ਅਸੀਂ ਬੱਚਿਆਂ ਨੂੰ ਵੀ ਵੰਡੀ ਹੈ। ਸਾਡੇ ਨਵਨੀਤ ਸਰ, ਜਿਨ੍ਹਾਂ ਨੇ ਇਹਦੀ ਆਪਣੇ ਉੱਤੇ ਜ਼ਿੰਮੇਵਾਰੀ ਲਈ ਹੈ ਕਿ ਮੈਂ ਨਾਲ ਹੋ ਕੇ ਇਹ ਪੂਰੇ ਬੂਟਿਆਂ ਦੀ ਦੇਖਭਾਲ ਕਰਾਂਗਾ। ਸੰਜੀਵ ਜੀ ਨੇ ਵੀ ਭਰੋਸਾ ਦਿੱਤਾ ਹੈ ਕਿ ਇਹ ਬੂਟਾ ਅਸੀਂ ਇੱਕ ਵੀ ਮਰਨ ਨਹੀਂ ਦਿਆਂਗੇ। ਪੂਰੇ 50 ਦੇ 50 ਬੂਟੇ ਜਿਹੜੇ ਨੇ, ਇਹ ਚੱਲਣਗੇ ਤੇ ਇਸ ਦੀ ਛਾਂ ਦਾ ਲੁਤਫ ਲੈਣਗੇ। ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਬੂਟਿਆਂ ਦਾ ਸਾਡੇ ਸੁਸਾਇਟੀ ਨੂੰ ਵੀ ਫਾਇਦਾ ਹੋਏਗਾ ਤੇ ਇਨਵਾਇਰਨਮੈਂਟ ਨੂੰ ਵੀ ਫਾਇਦਾ ਹੋਏਗਾ। Thank
ਮੇਰਾ ਨਾਮ ਕੇਸ਼ਵ ਹੈ ਤੇ ਮੈਂ ਸੀਨੀਅਰ ਸੈਕੰਡਰੀ ਸਕੂਲ ਤੋਂ NSS ਦਾ ਵਲੰਟੀਅਰ ਹਾਂ। ਤੇ ਇੱਥੇ ਸਾਰੇ ਜਿੰਨੇ ਵੀ ਸਾਡੇ ਤੁਸੀਂ ਦੇਖ ਸਕਦੇ ਹੋ ਸਟੂਡੈਂਟ, ਸਾਰੇ NSS ਦੇ ਵਲੰਟੀਅਰ ਹੈਗੇ ਨੇ। ਆਪਾਂ ਇੱਥੇ ਸਾਰੇ ਬੂਟੇ ਲਾਉਣ ਆਏ ਹਾਂ ਤੇ ਇੱਥੇ ਸਾਨੂੰ ਆਸ਼ਾ ਹੈ ਕਿ ਆਉਣ ਵਾਲੇ ਸਮੇਂ ਦੇ ਸਾਰੇ ਲੋਕੀ ਇਸ ਬੂਟਿਆਂ ਦੇ ਫਾਇਦਾ ਚੁੱਕਣਗੇ, ਇਹਦੀ ਛਾਂ ਦਾ ਆਨੰਦ ਲੈਣਗੇ। ਤੇ ਇਸ ਵਿੱਚ ਸਾਡੇ ਟੀਚਰ ਦਾ ਬੜਾ ਵੱਡਾ ਹੱਥ ਹੈ। ਜੇ ਸਾਡੇ ਟੀਚਰ ਨਹੀਂ ਹੁੰਦੇ, ਇਹ ਕੰਮ ਨਹੀਂ ਕਰ ਸਕਦੇ ਸੀ।